ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਇੱਕ ਨੌਜਵਾਨ ਦਾ ਭੇਤ ਭਰੇ ਹਾਲਾਤਾਂ ਦੇ ਵਿੱਚ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਉੱਥੇ ਹੀ ਪੁਲਿਸ ਦੇ ਵੱਲੋਂ ਇਸ ਸੰਬੰਧੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਹੈ ਕਿ ਪੱਟੀ ਦੇ ਪਿੰਡ ਬੂ ਹਵੇਲੀਆਂ ਦੇ ਰਸਤੇ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬੱਤੀ ਸਾਲ ਦੇ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ ਆ। ਫਿਲਹਾਲ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਪੁੱਤ ਆਪਣੇ ਦੋਸਤਾਂ ਦੇ ਨਾਲ ਗਿਆ ਸੀ, ਪਰ ਵਾਪਸ ਘਰ ਨਹੀਂ ਪਰਤਿਆ, ਜਿਸ ਤੋਂ ਬਾਅਦ ਪੂਰੀ ਰਾਤ ਪਰਿਵਾਰ ਉਸ ਨੂੰ ਲੱਭਦਾ ਰਿਹਾ ਅਤੇ ਜਦੋਂ ਨਾ ਮਿਲਿਆ ਤਾਂ ਫਿਰ ਤਰਕਸਾਰ ਕਿਸੇ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪਿੰਡ ਵਾਲੇ ਰਸਤੇ ਤੇ ਕੋਈ ਦੇਹ ਪਈ ਆ, ਜਾ ਕੇ ਚੈੱਕ ਕਰ ਲਓ, ਕਿਤੇ ਤੁਹਾਡਾ ਮੁੰਡਾ ਤਾਂ ਨਹੀਂ। ਜਦੋਂ ਪਰਿਵਾਰ ਨੇ ਉੱਥੇ ਜਾ ਕੇ ਦੇਖਿਆ ਤਾਂ ਉਹ ਉਹਨਾਂ ਦਾ ਹੀ ਪੁੱਤ ਸੀ। ਹੁਣ ਫਿਲਹਾਲ ਇਸ ਸੰਬੰਧੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਮਾਮਲੇ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਆ। ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਦੇ ਸਰੀਰ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਮਿਲੇ ਨੇ ਤੇ ਇਸ ਨੂੰ ਲੈ ਕੇ ਪੁਲਿਸ ਫਿਲਹਾਲ ਜਾਂਚ ਕਰ ਰਹੀ ਹੈ ਕਿ ਆਖਰ ਕਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੇ ਪਰਿਵਾਰ ਨੇ ਕੀ ਕੁਝ ਕਿਹਾ ਤੇ ਜਾਂਚ ਕਰਨ ਪਹੁੰਚੇ ਅਫਸਰ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਮੁੰਡੇ ਦਾ ਕਤਲ ਹੋਇਆ?
ਗੱਲਬਾਤ ਦਾ ਕੋਈ ਹੁਣ ਪਤਾ ਸੁਰ ਨਹੀਂ ਲੱਗਦਾ ਜੇ ਕੋਈ ਕੀ ਹੋਈ ਹੈ। ਇਹ ਮੁੰਡਾ ਹੀ ਆ ਮੇਰਾ ਬੱਚਾ, ਵਰਿੰਦਰ ਸਿੰਘ।
ਕੀ ਕੀ ਲੱਗਦਾ ਤੁਹਾਡਾ ਮੁੰਡਾ ਇਹ? ਅੱਛਾ, ਮੁੰਡਾ ਹੀ ਤੁਹਾਡਾ। ਕੀ ਨਾਂ ਇਹਦਾ? ਕਿੰਨੀ ਕੁ ਉਮਰ ਸੀ ਇਹਦੀ?
ਬੱਤੀ ਤੇਤੀ ਸਾਲ ਹੋਣੀ ਆ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ?
ਗੱਲਬਾਤ ਇੱਥੇ ਘਰੋਂ ਸ਼ਾਮੀ ਜੀ ਪਈ ਆਇਆ ਵਾ ਹਰੀਕੇ, ਨਾਲ ਇੱਕ ਹੋਰ ਮੁੰਡਾ ਆਇਆ ਸਾਡੇ ਗੁਆਂਢ ਹੀ ਆ, ਉਹਨੂੰ ਮੋਟਰ ਦੇ ਮੋਟਰਸਾਈਕਲ ਤੇ ਘਲਾਤਾ।
ਹੂੰ ਹੂੰ
ਇੱਕ ਹੋਰ ਨਾਲ ਸੱਜਣ ਇਹਨਾਂ ਦਾ ਜਿਹਦੇ ਨਾਲ ਅੱਗੇ ਬਹਿੰਦਾ ਉੱਠਦਾ ਸੀ, ਤੇ ਉਹਦੇ ਨਾਲ ਮੁੜ ਕੇ ਘਰੇ ਬੂਹ ਚਲੇ ਗਏ ਤੇ ਉੱਥੇ ਪੈਗ ਸ਼ੈਗ ਲਾਉਣ ਲੱਗ ਪਏ। ਉਹ ਮੁੜ ਕੇ ਛੱਡਣ ਆਉਣ ਡਿਆ ਇਹਨੂੰ।
ਕਿੰਨੇ ਕੁ ਦਾ ਟਾਈਮ ਸੀ ਛੱਡਣ ਆਉਂਦਾ?
ਅੱਠ ਕੁ ਦੇ ਲਾਗੇ, ਪੌਣੇ ਅੱਠ ਦਾ ਟਾਈਮ ਸੀ।
ਹਾਂਜੀ।
ਤੇ ਉਹ ਛੱਡਣ ਆਉਣ ਡਿਆ ਤੇ ਇਹ ਅਗਾਂਹ ਇੱਥੇ ਕੁ ਜਦੋਂ ਆ ਗਏ ਆ ਤੇ ਇਹ ਜਿਹਨੂੰ ਜਿਹੜਾ ਛੱਡਣ ਆਉਣ ਡਿਆ ਤੇ ਮੈਂ ਮੋਟਰਸਾਈਕਲ ਮੋੜਿਆ ਪਿਆ ਲੰਘ ਕੇ ਪਰੇ ਪਿੰਡ ਵਾਲਾ ਤੇ ਬੰਦਾ ਉਹ ਪਿੱਛੇ ਰਹਿ ਗਿਆ।
ਹੂੰ
ਮੋਟਰਸਾਈਕਲ ਮੋੜਿਆ, ਦੋ ਜਣੇ ਪਿੱਛੇ ਹੋਰ ਆ ਗਏ ਆ। ਤੇ ਉਹਨਾਂ ਡੱਕ ਲਿਆ ਮੋਟਰਸਾਈਕਲ, ਬੱਲੇ ਬੱਲੇ ਹੱਥ ਹੁੱਥ ਮਿਲਾਇਆ ਤੇ ਆਂਦਾ ਵੀ ਇਹਦੇ ਨਾਲ ਤਾਂ ਚੰਗਾ ਜਾ ਤੂੰ, ਮੈਂ ਨਾ ਤੇ ਜਾ, ਮੈਂ ਚਲੇ ਜਾਣਾ। ਤੇ ਦੱਸਣ ਮੁਤਾਬਕ ਆ ਵੀ ਹੁਣ ਕੀ ਪਤਾ ਅਸੀਂ ਤੇ ਵੇਖਿਆ ਨਹੀਂ ਕਿਸ ਤਰ੍ਹਾਂ ਦੱਸਦਾ ਤੇ ਤੂੰ ਜਾ, ਮੈਂ ਚਲੇ ਜਾਣਾ ਘਰੇ। ਤੇ ਇਹ ਉਹਨਾਂ ਦੇ ਨਾਲ ਬਹਿ ਕੇ ਆ ਗਿਆ ਤੇ ਅੱਠ ਕੁ ਵਜੇ ਤੇ ਘਰ ਦੀ ਘੜੀ ਮੁੜੀ ਫੋਨ ਲਾਈ ਜਾਂਦੀ, ਉਦੋਂ ਕੁ ਮੁੜ ਕੇ ਫੋਨ ਬੰਦ ਹੋ ਗਿਆ ਅੱਠ ਕੁ ਵਜੇ ਤੋਂ ਸਵਾ ਅੱਠ, ਸਾਢੇ ਅੱਠ ਸਾਢੇ ਅੱਠ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਤੁਹਾਨੂੰ?
ਇੱਥੇ ਇੱਥੇ ਤਾਂ ਰਾਤ ਲੱਭਦੇ ਰਹੇ ਆ ਤੇ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਹਰੀਕਾਂ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉੱਧਰ ਤੇ ਰਾਤ ਹੀ ਵੇਖ ਹੋ ਕੇ ਆਏ ਹਾਂ।
ਹਾਂਜੀ।
ਇੱਧਰ ਨੂੰ ਅਸੀਂ ਜੇ ਆਉਣ ਡੇ ਵੀ ਚੱਲ ਉੱਧਰ ਦੀ ਉੱਧਰ ਦੀ ਸੜਕ ਤੇ ਦੱਸਦੇ ਤੇ ਉੱਧਰ ਵੇਖਦੇ ਆ ਵੀ ਉੱਧਰ ਨਾ ਕਿਤੇ ਸ਼ਰਾਬ ਸ਼ਰੂਬ ਪੀ ਕੇ ਡਿੱਗਾ, ਪਤਾ ਲੱਗ ਜੂ ਕਿਸੇ ਚੁੱਕਿਆ ਜਾਂ ਕੀ ਹੈ ਕੀ ਨਹੀਂ।
ਸਾਨੂੰ ਰਾਹ 'ਚ ਫੋਨ ਆ ਗਿਆ, ਜਿਹਦੇ ਜਿਹਦੇ ਘਰੇ ਬੈਠੇ ਪੈਗ ਸ਼ੈਗ ਲਾਉਣ ਦੇ ਵੀ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੈਂ ਵੀ ਤੁਰਿਆ ਆਉਣਾ, ਆਪਾਂ ਵੇਖੀਏ ਤੇ ਤੁਸੀਂ ਇੱਧਰ ਨੂੰ ਆ ਜਾਓ। ਅਸੀਂ ਇੱਧਰ ਨੂੰ ਆਏ ਤੇ ਜਾਂਦੇ ਨੂੰ ਆਹ ਗਾੜੀ।
ਕੋਈ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਤਹਿਤ ਜਿਹੜਾ ਕਤਲ ਹੋਇਆ?
ਇਹਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ, ਜ਼ਿਆਦਾ ਬਾਹਰ ਹੀ ਰਿਹਾ। ਪਹਿਲਾਂ ਚੰਡੀਗੜ੍ਹ ਕੰਮ ਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹਨਾਂ ਨਾਲ ਨਹੀਂ ਗਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਹੁਣ ਜੀ ਹਾਲ ਦੀ ਘੜੀ ਤੇ ਨਹੀਂ ਗਾ ਕੋਈ, ਮੈਨੂੰ ਪਤਾ ਥੋੜ੍ਹਾ ਨਹੀਂ ਗਾ ਲੱਗਦਾ ਜਿਹੜਾ ਦਿਮਾਗ ਦੇ ਹਿਸਾਬ ਨਾਲ। ਛੋਟਾ ਬੱਚਾ ਸਾਰਾ ਕੁਝ ਤਾਂ ਦਾ ਬੱਚਾ ਕਿ ਨਹੀਂ ਆ ਜਾ ਮੇਰੇ ਨਾਲ ਸਗੋਂ ਪਿੰਡ ਵਾਲੇ ਕੋਈ ਸੱਚ ਮੈਂ ਸੱਚਾਈ ਤੇ ਰਹਿਣਾ ਤੇ ਕੋਈ ਥੋੜਾ ਬਹੁਤਾ ਨਿੱਕੀ ਦਾ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਬਾਹਰ ਕਿਸੇ ਦਾ ਇੱਡੀ ਕੋਈ ਖਾਸ ਨਹੀਂ ਗੱਲ ਹੈਗੀ ਉਹ ਵੀ ਵੀ ਐਵੇਂ ਕਿਸੇ ਨਾਲ ਮਰਨ ਮਰਾਉਣ ਦੀ ਜਾਂ ਕੋਈ ਵਿੱਥੋਂ ਵੱਧ ਦੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗੀ ਸੀਗੀ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਇਨਸਾਫ ਹੀ ਹੁੰਦਾ, ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ? ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ, ਵੀ ਚਲੋ ਦੋਸ਼ੀ ਗਾਂਹ ਨਾ ਕਿਸੇ ਨੂੰ ਕਰਨਗੇ। ਸਾਡਾ ਤੇ ਜੋ ਹੋਣਾ ਹੀ ਹੋ ਗਿਆ। ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ, ਵੀ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ, ਪਤਾ ਲੱਗੇ ਸਾਨੂੰ ਵੀ ਇਹ ਕਿਹੜੀ ਗੱਲੋਂ ਕੀ ਆ। ਇਹ ਤੇ ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਈ, ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ, ਕੀ ਹਾਲ ਆ ਕੀ ਹਾਲ ਆ, ਆਪ ਹੀ ਕਵਾਈ ਫਿਰਦਾ ਹੁੰਦਾ ਸੀ।
ਹਾਂਜੀ, ਕੀ ਨਾਂ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਕਤਲ ਹੋਇਆ?
ਗੱਲਬਾਤ ਜੀ, ਇਹ ਜਾਮਨਗਰੋਂ ਆਇਆ ਜੀ ਮੁੰਡਾ, ਕੰਪਨੀ 'ਚ ਕੰਮ ਕਰਦਾ ਹੈਗਾ। ਇਸੇ ਘਰੋਂ ਹਰੀਕੇ ਗਿਆ ਤੇ ਹਰੀਕਿਆਂ ਤੋਂ ਮੁੰਡੇ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ। ਉਹ ਇਹਨੂੰ ਛੱਡਣ ਆਉਣ ਡਿਆ ਜੀ ਰਾਤ। ਉਹਦੇ ਦੱਸਣ ਤੇ ਆ ਵੀ ਮੈਂ ਛੱਡਣ ਆਉਣ ਡਿਆ ਤੇ ਮੁੰਡਿਆਂ ਦੇ ਨਾਲ ਇੱਥੋਂ ਬਹਿ ਗਿਆ ਵਾ। ਤੇ ਬਾਅਦ ਚ ਪਤਾ ਨਹੀਂ ਕੀ ਹੋਇਆ, ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ, ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਉਹਨੂੰ ਫੋਨ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤੇ ਨਹੀਂਗਾ। ਤੇ ਫੇਰ ਅਸੀਂ ਇਹਨੂੰ ਇੱਧਰ ਨੂੰ ਵੇਖਣ ਆਏ।
ਹੂੰ।
ਰਾਤ ਅਸੀਂ ਵੇਂਹਦੇ ਗਏ ਆ ਬਾਰਾਂ ਇੱਕ ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਨਹੀਂ ਜੀ, ਪਤਾ ਹੀ ਹੁਣੇ ਲੱਗਾ ਸਾਨੂੰ ਤੇ।
ਮੈਂ ਅਹ, ਪੁਲਿਸ ਪ੍ਰਸ਼ਾਸਨ ਆਇਆ ਕੋਈ?
ਹਾਂਜੀ ਹਾਂਜੀ, ਸਾਰੇ ਹੁਣ ਤੇ ਆਏ ਪਹੁੰਚ ਗਏ ਜੀ ਇੱਥੇ।
ਕੀ ਲੱਗਦਾ ਵੀ ਕੋਈ ਦੁਸ਼ਮਣੀ ਸੀ ਇਹਦੇ ਨਾਲ?
ਨਹੀਂ ਜੀ, ਕਿ ਅਜੇ ਤੱਕ ਅਸੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੋਣਾ ਚਾਹੀਦਾ ਵਾ, ਜਿਨ੍ਹਾਂ ਨੇ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਸੁਖਜੀਤ।
ਤੇ ਜਿਹੜੀ ਆ ਮੌਤ ਹੋਈ, ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਦੇਰ ਲੱਗਦਾ, ਚਾਚੇ ਜੀ ਦਾ ਬੇਟਾ ਵਾ।
ਕੀ ਨਾਂ ਸੀ ਇਹਦਾ?
ਵਰਿੰਦਰ ਸਿੰਘ।
ਕੀ ਗੱਲਬਾਤ ਹੋਈ ਆ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਭਾਜੀ ਹੁਣ ਹੀ ਪਤਾ ਲੱਗਾ ਵਾ।
ਹੂੰ।
ਇਹ ਵੀ ਰਾਈ ਨਾ ਜਾਣ ਡਿਆ ਸੀ ਤੇ ਕਹਿਣ ਡਿਆ ਸੀ ਤੇ ਫਿਰ ਇਹਨਾਂ ਦੇ ਇੱਧਰ ਨੂੰ ਆਏ ਆ ਵੀ ਕਿਤੇ ਇਹ ਉਹ ਵਰਿੰਦਰ ਤੇ ਨਹੀਂ ਸਾਡਾ ਪਿਆ ਵੀ।
ਹੂੰ।
ਹਾਂਜੀ।
ਕੀ ਮੰਗ ਕੀ ਕਰਦੇ ਜੀ ਤੁਰੰਤ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹਾਂਜੀ ਸਰ, ਇਹ ਕੀ
ਟਿਕਟਾਂ ਦਾ
ਬੁੱਝ ਦੇਵਾ ਸਿੰਘ।
ਇਹ ਵਰਿੰਦਰ ਸਿੰਘ ਸਨ of Kulwant Singh, ਪਿੰਡ ਪੁੱਤਦੇਵਾ ਦਾ ਹੈ।
ਜੀ।
ਇਹਦੀ ਉਮਰ ਕਰੀਬ ਬੱਤੀ ਕੁ ਸਾਲ ਹੈ।
ਜੀ।
ਇਹਦੀ ਸਾਨੂੰ ਡੈੱਡ ਬੋਡੀ ਜਿਹੜੀ ਹੈ ਪੱਟੀ ਰੋਡ ਤੋਂ ਬੂਹ ਹਵੇਲੀਆਂ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ। ਇਹਦੀ ਬਾਡੀ ਤੇ ਤੇਜ਼ਧਾਰ ਹਥਿਆਰ ਦੇ ਜ਼ਖਮ ਨੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ ਆ।
ਜੀ।
ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ, ਐਫ ਆਈ ਆਰ ਲੌਜ ਕਰਕੇ, ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਜਿਹੜੇ ਬਾਕੀ ਫੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ।
ਫਰਦਰ ਸਰ, ਕੀ ਲੱਗਦਾ ਕਿ ਮਤਲਬ ਕਿ ਇਹ ਰੰਜਿਸ਼ ਹੈ ਜਾਂ ਕੁਝ ਇਦਾਂ ਦਾ ਕੋਈ?
ਡੈਫੀਨੇਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ, ਅਦਰਵਾਈਜ਼ ਤੇ ਕਤਲ ਤੁਸੀਂ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਤੇ।